ਡੇਰਾਬੱਸੀ ਵਿਖੇ ਫਲਾਈਂਗ ਸਕਾਟ ਟੀਮ ਵੱਲੋਂ ਸਾਢੇ ਨੌਂ ਲੱਖ ਰੁਪਏ ਦੀ ਰਕਮ ਜ਼ਬਤ ਕੀਤੇ ਜਾਣ ਦੇ ਸਮਾਚਾਰ ਪ੍ਰਾਪਤ ਹੋਏ ਹਨ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਐਸਡੀਐਮ ਡੇਰਾਬੱਸੀ ਕਮ ਸਹਾਇਕ ਰਿਟਰਨਿੰਗ ਅਫਸਰ ਹਿਮਾਂਸ਼ੂ ਗੁਪਤਾ ਨੇ ਦੱਸਿਆ ਕਿ ਪਿੰਡ ਵਿਹੜਾ ਨੇੜੇ ਨਾਕੇਬੰਦੀ ਦੌਰਾਨ ਯੂਨਸ ਖਾਨ ਵਿਅਕਤੀ ਕੋਲੋਂ ਸਾਢੇ ਨੌਂ ਲੱਖ ਰੁਪਏ ਦੀ ਰਕਮ ਬਰਾਮਦ ਹੋਈ, ਜਿਸ ਸੰਬੰਧੀ ਉਸ ਵੱਲੋਂ ਕੋਈ ਢੁਕਵਾਂ ਜਵਾਬ ਜਾਂ ਢੁਕਵਾਂ ਸਬੂਤ ਪੇਸ਼ ਨਹੀਂ ਕੀਤੇ ਗਏ। ਇਸ ਕਾਰਨ ਉਸ ਰਕਮ ਨੂੰ ਖਜ਼ਾਨੇ ਵਿੱਚ ਜਮ੍ਹਾਂ ਕਰਾ ਕੇ ਕੈਸ਼ ਦੀ ਰਸੀਦ ਉਕਤ ਵਿਅਕਤੀ ਨੂੰ ਦੇ ਦਿੱਤੀ ਗਈ ਹੈ, ਜੋ ਏਡੀਸੀ ਅਰਬਨ ਡਿਵੈਲਪਮੈਂਟ ਜਾਂ ਏਡੀਸੀ ਡੀ ਕੋਲ ਅਪੀਲ ਕਰ ਸਕਦਾ ਹੈ ਤੇ ਆਪਣੇ ਸਬੂਤ ਪੇਸ਼ ਕਰਕੇ ਆਪਣੀ ਰਕਮ ਨੂੰ ਜੋ ਛੁਡਵਾ ਸਕਦਾ ਹੈ। ਇਸ ਸੰਬੰਧੀ ਹੋਰ ਜਾਣਕਾਰੀ ਦਿੰਦੇ ਹੋਏ ਐਸਡੀਐਮ ਡੇਰਾਬੱਸੀ ਨੇ ਦੱਸਿਆ ਕਿ ਮੈਕਡੀ ਚੌਂਕ ਜ਼ੀਰਕਪੁਰ ਵਿਖੇ ਫਲਾਈਂਗ ਸਕੁਆਡ ਦੀ ਟੀਮ ਵੱਲੋਂ ਕੁਝ ਦਿਨ ਪਹਿਲਾਂ ਢਾਈ ਲੱਖ ਅਤੇ ਪੰਜ ਲੱਖ, ਕੁੱਲ ਸਾਢੇ ਸੱਤ ਲੱਖ ਰੁਪਏ ਦੀ ਰਕਮ ਪਹਿਲਾਂ ਵੀ ਜ਼ਬਤ ਕੀਤੀ ਜਾ ਚੁੱਕੀ ਹੈ। ਇਸ ਤੋਂ ਇਲਾਵਾ ਨਾਕੇਬੰਦੀ ਦੌਰਾਨ ਕਰੀਬ ਛੇ ਕਿਲੋ ਚਾਂਦੀ ਦੇ ਗਹਿਣੇ ਵੀ ਬਰਾਮਦ ਕੀਤੇ ਗਏ, ਜਿਨ੍ਹਾਂ ਦੀ ਕੀਮਤ ਛੇ ਲੱਖ ਸੋਲਾਂ ਹਜ਼ਾਰ ਰੁਪਏ ਦੱਸੀ ਜਾ ਰਹੀ ਹੈ, ਜੋ ਸਰਕਾਰੀ ਖਜ਼ਾਨੇ ਡੇਰਾਬੱਸੀ ਵਿਖੇ ਜਮ੍ਹਾਂ ਕਰਵਾ ਦਿੱਤੇ ਗਏ।
ਹਾਂਜੀ, ਇਹਨੂੰ ਕਰ ਲਾ ਬਾਈ ਕੈਮਰੇ ਵੱਲ ਨੂੰ।
ਸਾਢੇ ਨੌ ਹੈ ਜੀ, ਸਾਢੇ ਨੌ ਹੈ ਜੀ, ਸਾਢੇ ਨੌ, ਸਾਢੇ ਸਾਢੇ ਨੌ ਹੈ ਜੀ।
ਕਿੰਨਾ ਜੀ? ਸਾਢੇ ਨੌ ਜੀ। ਵੀਰੇ ਵਾਲਾ ਕੱਲ
ਜੀ ਕਲੱਬ ਕਰ ਲਾ।
ਉਹ ਗੱਡੀ ਦੀ ਬਣਾ ਲਾ ਜੀ।
ਚੱਲਣੇ ਆ ਚਲਾ ਬੁਲਾ ਨੂੰ, ਬੁਲਾ ਲੈ ਸੁਣੂ, ਚਾਬੀ ਦੇ ਗੱਡੀ ਦੀ। ਆਪਾਂ ਨੂੰ ਸਰ ਜਿੱਧਰ ਚੱਲਣਾ ਪੜੇਗਾ। ਉਹ ਗੱਡੀ ਦੀ ਬਣਾ ਲਾ। ਤਹਿਸੀਲ ਦਫ਼ਤਰ ਆਏ।
ਇਹ ਜਿਹੜੇ ਚੱਲ
ਗੱਡੀ ਆਉਂਦੀ ਉਹ ਹੈ ਨਾਲ ਉਹ ਹੈ ਨਾਲ।
ਲਓ।